ਟੂਣਾ ਤੇ ਤਵੀਤ ਦਾ ਵਹਿਮ। ਅੱਜ ਦੁਨੀਆ ਦੀ ਬਹੁਤੀ ਆਬਾਦੀ, ਖਾਸ ਕਰ ਸਾਡੇ ਪੰਜਾਬ ਦੀ, ਟੂਣਾ ਤੇ ਤਵੀਤ ਦੇ ਵਹਿਮ ਨਾਲ ਬੜੀ ਗ੍ਰਸਤ ਹੈ, ਮਾਨਸਿਕ ਰੋਗੀ ਹੋ ਚੁੱਕੀ। ਉਹਨਾਂ ਦੇ ਘਰ 'ਚ ਕੋਈ ਵੀ ਸਮੱਸਿਆ ਆਉਂਦੀ ਹੈ, ਕੋਈ ਕਾਰੋਬਾਰ 'ਚ ਖੜੋਤ ਆ ਗਈ, ਕੋਈ ਬੱਚਾ ਥੋੜਾ ਵਿਗੜ ਗਿਆ, ਕੋਈ ਘਰ ਦਾ ਕੰਮ ਰੁਕ ਗਿਆ, ਤਾਂ ਉਹ ਅਖੌਤੀ ਸਿਆਣੇ ਲਈ ਭੱਜੇ ਜਾਂਦੇ ਨੇ, ਜਿਹੜੇ ਸਾਡੇ ਪਿੰਡਾਂ ਦੇ ਵਿੱਚ ਆਮ ਹੀ ਹਰ ਗਲੀ ਮੋੜ ਨੁੱਕੜ ਤੇ ਪੁੱਛਾ ਦੇ ਰਹੇ ਨੇ। ਤਾਂ ਉਹ ਇਸ਼ਾਰਾ ਕਰ ਦਿੰਦੇ ਨੇ, ਸਾਫ਼ ਤਾਂ ਭਾਵੇਂ ਨਹੀਂ ਕਹਿੰਦੇ ਵੀ ਤੇਰੇ ਗੁਆਂਢੀ ਨੇ ਜਾਂ ਤੇਰੇ ਕਿਸੇ ਸ਼ਰੀਕ ਨੇ ਜਾਂ ਤੇਰੇ ਸਕੇ ਭੈਣ ਭਾਈ ਨੇ ਤੇਰੇ ਤੇ ਕੋਈ ਧਾਗਾ ਜਾਂ ਤਵੀਤ ਕਰਵਾ। ਦੋਸਤੋ, ਇਹ ਨਿਰਾ ਵਹਿਮ ਹੈ। ਇਹ ਲੋਕ ਤੁਹਾਨੂੰ ਮੂਰਖ ਬਣਾ ਕੇ ਤੁਹਾਡੇ ਰਿਸ਼ਤਿਆਂ 'ਚ ਫਰਕ ਪਾਉਂਦੇ ਨੇ, ਤੁਹਾਡੀ ਆਰਥਿਕ ਲੁੱਟ ਕਰਦੇ ਨੇ ਤੇ ਆਪ ਤੁਹਾਡੇ ਤੋਂ ਅਰਬਾਂ ਰੁਪਈਆ ਕਮਾ ਲੈਂਦੇ ਨੇ ਉਪਾਅ ਦੇ ਨਾਂ ਤੇ। ਇਹ ਲੋਕ ਚਾਹੇ ਬਾਹਰੋਂ ਧਾਰਮਿਕ ਲੱਗਦੇ ਨੇ, ਧਾਰਮਿਕ ਪਹਿਰਾਵੇ ਪਹਿਨਦੇ ਨੇ, ਕੋਈ ਮੈਸੇਂਜਰ ਆਫ ਗੋਡ ਕਹਾਉਂਦਾ, ਕੋਈ ਆਪਦਾ ਆਪ ਨੂੰ ਕੁਛ ਕਹਾਉਂਦਾ, ਪਰ ਅੰਦਰ ਇਹਨਾਂ ਦੇ ਪੰਜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਭਰਿਆ ਹੁੰਦਾ। ਚੰਗੀਆਂ ਇਹਨਾਂ ਨੇ ਮਹਿੰਗੀਆਂ ਮਹਿੰਗੀਆਂ ਕਰੋੜ ਕਰੋੜ ਦੋ ਕਰੋੜ ਦੀਆਂ ਗੱਡੀਆਂ ਰੱਖੀਆਂ ਹੁੰਦੀਆਂ ਨੇ, ਚੰਗੀਆਂ ਇਹਨਾਂ ਨੇ ਮਤਲਬ ਕਿ ਔਰਤਾਂ ਰੱਖੀਆਂ ਹੁੰਦੀਆਂ ਨੇ, ਉਹ ਆਪਾਂ ਸਭ ਜਾਣਦੇ ਹਾਂ। ਚੰਗੇ ਇਹ ਮੇਵੇ ਛਕਦੇ ਨੇ, ਚੰਗੇ ਇਹਨਾਂ ਨੇ ਅਲੀਸ਼ਾਨ ਗੁਫਾਵਾਂ ਬਣਾਈਆਂ ਹੁੰਦੀਆਂ ਨਾਮ ਜਪਣ ਦੇ ਨਾਂ ਦੇ ਉੱਤੇ। ਪਰ ਸਾਡੀ ਮੂਰਖ ਜਨਤਾ, ਮੂਰਖ ਪੈਰੋਕਾਰ ਫੇਰ ਵੀ ਇਹਨਾਂ ਦਾ ਬਚਾਅ ਕਰਦੇ ਨੇ, ਨਹੀਂ ਜੀ ਨਹੀਂ, ਇਹ ਇਸ ਤਰ੍ਹਾਂ ਨਹੀਂ, ਇਹਨਾਂ ਦਾ ਇਲਜ਼ਾਮ ਲਾਉਂਦੇ ਨੇ ਸਰਕਾਰਾਂ ਨੇ ਜਾਂ ਹੋਰ। ਦੋਸਤੋ, ਕੋਈ ਕਿਸੇ ਤੇ ਧਾਗਾ, ਤਵੀਤ ਜਾਂ ਟੂਣਾ ਨਹੀਂ ਕਰਵਾ ਸਕਦਾ। ਚਲੋ ਦੋ ਘੜੀ ਮੈਂ ਜਿਹੜੇ ਭਰਾ ਇਹ ਮੰਨਦੇ ਨੇ ਵੀ ਧਾਗਾ, ਤਵੀਤ, ਟੂਣਾ ਹੁੰਦਾ, ਮੈਂ ਮੰਨ ਲੈਣਾ ਵੀ ਲੋਕ ਸ਼ੈਤਾਨੀ ਤਾਕਤਾਂ ਨੂੰ ਆਪਣੇ ਹੱਥ 'ਚ ਲੈ ਕੇ ਕੋਈ ਧਾਗਾ, ਤਵੀਤ, ਟੂਣਾ ਕਰਵਾ ਸਕਦਾ। ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਜੀ ਦਾ ਕਥਨ ਹੈ, ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸ਼ੈਤਾਨ ਤੋਂ ਉੱਪਰ ਇੱਕ ਸਾਡਾ ਪਿਤਾ ਹੈ, ਪ੍ਰਮਾਤਮਾ ਹੈ, ਅਕਾਲ ਪੁਰਖ। ਹੁਣ ਕਿਸੇ ਵੀ ਨਾਂ ਦੇ ਵਿੱਚ ਯਾਦ ਕਰ ਲਓ, ਉਹ ਤੁਹਾਡੇ ਅਖੌਤੀ ਮੈਸੇਂਜਰ ਆਫ ਗੋਡ ਜਾਂ ਹੋਰ ਜਿਹੜੇ ਪੁੱਛਾ ਦੇਣ ਵਾਲੇ ਬੈਠੇ ਉਹਨਾਂ ਦੀ ਵੀ ਸੁਣਦਾ, ਉਹ ਤੁਹਾਡੀ ਵੀ ਸੁਣਦਾ ਹੈ।
ਉਹ ਤੁਹਾਡੀ ਵੀ ਸੁਣਦਾ। ਤੁਸੀਂ ਉਹਨੂੰ ਇੱਕ ਵਾਰੀ ਅਰਦਾਸ ਬੇਨਤੀ ਜੋਦੜੀ ਕਰੋ ਤਾਂ ਠੀਕ। ਦੂਜੀ ਗੱਲ, ਚਲੋ ਮੈਂ ਤੁਹਾਡੇ ਨਾਲ ਸਹਿਮਤ ਹੋ ਜਾਂਦਾ ਵੀ ਇਹਨਾਂ ਲਵੇ ਸੋ ਕਾਲਡ ਜਿਹੜੇ ਆਹ ਮੋੜਾਂ ਤੇ ਬੈਠੇ ਨੇ, ਉਹ ਖੋਤੀ ਡੇਰੇ ਬਣਾਈ ਬੈਠੇ ਨੇ ਵੱਡੇ ਵੱਡੇ ਜਾਂ ਹੋਰ ਛੋਟੇ ਛੋਟੇ। ਅੱਜ ਐਮਐਸਪੀ ਦੇ ਉੱਤੇ ਬਹੁਤ ਜ਼ਿਆਦਾ ਰੌਲਾ ਚੱਲ ਰਿਹਾ, ਇੱਕ ਸਾਲ ਦਾ ਧਰਨਾ, ਤੇ ਹੁਣ ਆਹ ਡੱਲੇਵਾਲ ਜੀ ਨੇ ਸ਼ੁਰੂ ਕੀਤਾ ਪੰਜਾਹ ਸੱਠ ਦਿਨਾਂ ਦਾ ਧਰਨਾ ਤਾਂ ਹੋ ਗਿਆ, ਪੰਜਾਹ ਸੱਠ ਦਿਨਾਂ ਦਾ ਮਰਨ ਵਰਤ ਹੋ ਗਿਆ ਤੇ ਅੰਦੋਲਨ ਕਾਫੀ ਦੂਰ ਤੋਂ ਚੱਲ ਰਿਹਾ। ਤਾਂ ਇੱਥੇ ਕੋਈ ਮਤਲਬ ਕਿ ਕੋਈ ਧਾਗਾ ਤਵੀਤ ਕਿਉਂ ਨਹੀਂ ਕਰਦਾ? ਅੱਜ ਮੋਦੀ ਤੋਂ ਬਹੁਤ ਜ਼ਿਆਦਾ ਲੋਕ ਦੁਖੀ ਨੇ, ਬਹੁਤ ਹੀ ਜ਼ਿਆਦਾ ਦੁਖੀ ਨੇ ਵੀ ਜਿਹੜੇ ਉਹਦੇ ਵਿਰੋਧੀ ਨੇ। ਕੀ ਰਾਹੁਲ ਗਾਂਧੀ, ਮਮਤਾ ਬਨਰਜੀ, ਕੇਜਰੀਵਾਲ ਜਾਂ ਅਖਿਲੇਸ਼ ਯਾਦਵ ਜਾਂ ਲਾਲੂ ਪ੍ਰਸਾਦ ਯਾਦਵ, ਇਹਨਾਂ ਨੂੰ ਕੋਈ ਇਹੋ ਜਿਹਾ ਕੋਈ ਸਿਆਣਾ ਨਹੀਂ ਜਿਹੜਾ ਮੋਦੀ ਤੇ ਧਾਗਾ ਤਵੀਤ ਜਾਂ ਟੂਣਾ ਕਰਦੇ? ਕੋਈ ਸਿਆਣਾ ਨਹੀਂ ਸਾਰੇ ਇੰਨੀਆਂ ਸਟੇਟਾਂ ਨੇ ਯਾਰ, ਕੋਈ ਸਿਆਣਾ ਨਹੀਂ ਵੀ ਉਹ ਤੋਂ ਧਾਗਾ ਤਵੀਤ ਕਰਦੇ, ਉਹਨੂੰ ਮਤਲਬ ਕੁਰਸੀ ਤੋਂ ਲਹਿੰਦਾ ਕਰਦੇ। ਸੋ ਇਹ ਸਾਰਾ ਦੋਸਤੋ ਇੱਕ ਪਖੰਡ ਹੈ। ਤੁਹਾਨੂੰ ਮਾਨਸਿਕ ਰੋਗੀ, ਇਹ ਜਿਹੜੇ ਲੋਕ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਕਰਦੇ ਨੇ ਮਾਨਸਿਕ ਰੋਗੀ, ਉਹਨਾਂ ਨੂੰ ਮਾਨਸਿਕ ਦਵਾਈ ਦੀ ਜ਼ਰੂਰਤ ਹੈ। ਕੋਈ ਟੂਣਾ ਨਹੀਂ, ਕੋਈ ਹੋਰ ਨਹੀਂ, ਤੁਹਾਡੇ ਰਿਸ਼ਤਿਆਂ ਨੂੰ ਬਰਬਾਦ ਕੀਤਾ ਜਾਂਦਾ ਹੈ। ਜਿਹੜੇ ਗੁਆਂਢੀ ਨੂੰ ਤੁਹਾਡੇ ਕੰਮ ਆਉਣਾ ਸੀ, ਤੁਹਾਡੇ ਦੁੱਖ ਸੁੱਖ 'ਚ ਸ਼ਰੀਕ ਹੋਣਾ ਸੀ, ਉਹ ਤੁਹਾਡੇ ਗੁਆਂਢੀ ਨਾਲ, ਤੁਹਾਡੇ ਰਿਸ਼ਤੇਦਾਰਾਂ ਨਾਲ ਵਿਗਾੜ ਕੇ ਵਿਗਾੜ ਪਵਾ ਦਿੰਦੇ ਨੇ ਵੀ ਇਹਨੇ ਤੇਰੇ ਤੇ ਕੁਛ ਕਰਵਾਤਾ, ਸਾਰੀ ਉਮਰ ਤੁਹਾਡੇ ਚੋਂ ਇਹ ਚੀਜ਼ ਨਹੀਂ ਜਾਂਦੀ। ਦੇਖੋ, ਜਦੋਂ ਜ਼ਿੰਦਗੀ ਦਾ ਕੋਈ ਇੱਕ ਅਸੂਲ ਹੈ, ਜੇ ਸਾਡਾ ਕੰਮ ਚੱਲੂਗਾ ਤਾਂ ਡਾਊਨ ਵੀ ਹੋਊਗਾ, ਜੋ ਇਸ ਧਰਤੀ ਤੇ ਜੀਵ ਹੈ ਉਹ ਡੈਥ ਵੀ ਹੋਊਗੀ। ਕੋਈ ਕਈ ਕਾਰਨ ਬਣ ਸਕਦੇ ਨੇ, ਕੋਈ ਐਕਸੀਡੈਂਟ ਬਣ ਸਕਦਾ, ਕੋਈ ਹੋਰ ਬਣ ਸਕਦਾ, ਇਹ ਕਈ ਕਾਰਨ ਬਣ ਸਕਦੇ ਨੇ। ਜਿਹੜਾ ਬੱਚਾ ਚੰਗਾ, ਬਹੁਤ ਹੀ ਚੰਗਾ, ਥੋੜਾ ਕਿਤੇ ਨਾ ਕਿਤੇ ਮਾੜਾ ਵੀ ਬਣੂਗਾ, ਕਿਉਂਕਿ ਇਹ ਇੱਕ ਹਿਊਮਨ ਨੇਚਰ ਹੈ। ਚੰਗਾ ਮਾੜਾ ਇੱਕ ਸਿੱਕੇ ਦੇ ਦੋ ਪਹਿਲੂ ਨੇ, ਨਾਲ ਜ਼ਿੰਦਗੀ ਦੇ ਨਾਲ ਨਾਲ ਚੱਲਦੇ ਨੇ। ਇਸ ਲਈ ਸਿਆਣੇ ਬਣੋ, ਪਰਮਾਤਮਾ ਨਾਲ ਆਪ ਜੁੜੋ, ਆਪ ਗ੍ਰੰਥ ਪੜ੍ਹੋ ਵੀ ਸਾਡੇ ਗ੍ਰੰਥ ਸਾਨੂੰ ਕੀ ਕਹਿੰਦੇ, ਸਾਨੂੰ ਕਿਸੇ ਦੇਹ ਨਾਲ ਨਹੀਂ ਜੋੜ ਕੇ ਗਏ। ਕ੍ਰਿਸ਼ਨ ਭਗਵਾਨ ਜੀ ਧਰਤੀ ਤੇ ਆਏ ਤਾਂ ਉਹ ਗੀਤਾ ਨਾਲ ਜੋੜ ਕੇ ਗਏ, ਸ਼੍ਰੀ ਰਾਮ ਜੀ ਆਏ ਤਾਂ ਉਹ ਰਮਾਇਣ ਨਾਲ ਜੋੜ ਕੇ ਗਏ, ਦਸ ਗੁਰੂ ਸਾਹਿਬਾਨ ਸਾਡੇ ਆਏ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਕੇ ਗਏ। ਉਹਨਾਂ ਨੇ ਕਿਸੇ ਦੀ ਦੇਹ ਨੂੰ ਨਹੀਂ ਬਣਾ ਕੇ ਵੀ ਤੁਸੀਂ ਇਹਨੂੰ ਗੁਰੂ ਮੰਨਿਓ, ਉਹਨਾਂ ਨੇ ਕਿਹਾ ਵੀ ਆਹ ਸ਼ਬਦ ਪੜ੍ਹ ਲਓ ਯਾਰ, ਆਹ ਸ਼ਬਦ ਇਹਦੇ ਨਾਲ ਜੋੜ ਲਓ। ਹੁਣ ਤੁਹਾਡੀ ਮਰਜ਼ੀ ਹੈ, ਤੁਸੀਂ ਮੰਨ ਕੇ ਮੂਰਖਾਂ ਵਾਂਗੂ ਸਿਰ ਲਾਉਣਾ, ਹਾਂ ਜੀ ਕਿਸੇ ਨੇ ਇਹ ਕਹਤਾ ਜੀ ਆਹ ਸੱਚ ਹੈ, ਹਾਂਜੀ, ਕਿਸੇ ਨੇ ਕਹਤਾ ਉਹ ਸੱਚ ਹੈ, ਹਾਂਜੀ।
ਤੁਸੀਂ ਆਪ ਉਹ ਗ੍ਰੰਥ ਨਹੀਂ ਪੜ੍ਹਨੇ, ਪੜ੍ਹੋ ਫਿਰ ਤੁਹਾਨੂੰ ਗਿਆਨ ਆਊਗਾ। ਕੋਈ ਟੂਣਾ ਨਹੀਂ, ਕੋਈ ਧਾਗਾ ਤਵੀਤ ਨਹੀਂ, ਪਰਮਾਤਮਾ ਦਾ ਨਾਂ ਹੀ ਤੁਹਾਡਾ ਸਭ ਤੋਂ ਵੱਧ ਰੱਖਿਆ ਕਵਚ ਹੈ। ਪਰਮਾਤਮਾ ਦਾ ਨਾਮ ਜਪੋ। ਧੰਨਵਾਦ।